ਦੋਸਤੋ ਅੱਜ ਮਲੇਰਕੋਟਲਾ ਵਾਲੇ ਪੀਰਾਂ ਦਾ ਦਿਨ ਹੈ ਵੀਰਵਾਰ ਤੇ ਬਾਬਾ ਜੀ ਦੇ ਸ਼ਰਧਾਲੂਆਂ ਨੂੰ ਮਲੇਰਕੋਟਲਾ ਪੀਰ ਦੇ ਦਰਬਾਰ ਚੋਂ ਕਰਾ ਰਹੇ ਆ ਦਰਸ਼ਨ ਦੱਸਿਆ ਜਾਂਦਾ ਕਿ ਇਨ੍ਹਾਂ ਪੀਰਾਂ ਦੇ ਦਰਬਾਰ ਦੇ ਵਿੱਚ ਹੁਣ ਵੀ ਜੰਨ ਪਹਿਰਾ ਦਿੰਦੇ ਨੇ ਤੇ ਇਹ ਕੰਧਾਂ ਦੁਆਰਾ ਬਾਰੇ ਕਿਹਾ ਜਾਂਦਾ ਕਿ ਇਹ ਵੀ ਇੱਕੋ ਰਾਤ ਦੇ ਵਿੱਚ ਜਿੰਨਾ ਅਤੇ ਆਤਮਾਵਾਂ ਨੇ ਬਣਾਈਆਂ ਸਨ ਅਤੇ ਬਾਬਾ ਜੀ ਦਾ ਚਮਤਕਾਰ ਦੇਖਣ ਤੋਂ ਬਾਅਦ ਉਸ ਸਮੇਂ ਦੇ ਬਾਦਸ਼ਾਹ ਬਹਿਲੋ ਲੋਦੀ ਨੇ ਆਪਣੀ ਰਾਜਕੁਮਾਰੀ ਦਾ ਨਕਾਬ ਬਾਬਾ ਜੀ ਦੇ ਨਾਲ ਕੀਤਾ ਸੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਵੀਡੀਓ ਨੂੰ ਲਾਇਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਦੋਸਤੋ ਇਹ ਮਲੇਰਕੋਟਲਾ ਵਾਲੇ ਪੀਰ ਬਾਬਾ ਹੈਦਰ ਸ਼ੇਖ ਜੀ ਦਾ ਦਰਬਾਰ ਹੈ ਤੇ ਅੱਜ ਵੀ ਬਾਬਾ ਜੀ ਦੀ 18ਵੀਂ ਪੀੜ੍ਹੀ ਇਸ ਦਰਬਾਰ ਦੀ ਸਾਮ ਸੰਭਾਲ ਦਾ ਪ੍ਰਬੰਧ ਦੇਖਦੀ ਹੈ ਤੇ ਬਾਬਾ ਜੀ ਦੇ ਵੰਸ਼ ਚੋਂ ਸੇਵਾਦਾਰਾਂ ਨੇ ਦੱਸਿਆ ਕਿ ਬਾਬਾ ਜੀ ਕਾਬਲ ਤੋਂ ਇੱਥੇ ਆਏ ਸਨ ਤੇ ਇਸੇ ਜਗ੍ਹਾ ਦੇ ਉੱਤੇ ਕੁਟਿਆ ਦੇ ਵਿੱਚ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਸਨ ਕਿ ਉਸ ਟਾਈਮ ਬਾਦਸ਼ਾਹ ਬਹਿਲੋਲੁੱਦੀ ਜੁੱਧ ਕਰਨ ਦੇ ਲਈ ਇੱਥੋਂ ਦੀ ਲੰਘ ਰਿਹਾ ਸੀ ਕਿ ਤੇਜ਼ ਹਨੇਰੀ ਤੂਫਾਨ بارش ਨੇ ਬਾਦਸ਼ਾਹ ਦੇ ਘੋੜਿਆਂ ਦੇ ਮੂੰਹ ਦੂਜੀ ਸਾਈਡ ਕਰ ਦਿੱਤੇ ਸਨ ਪਰ ਬਾਬਾ ਜੀ ਦੀ ਕੁੱਲੀ ਦੇ ਵਿੱਚ ਦੀਵਾ ਐਨੇ ਤੇਜ਼ ਤੂਫਾਨ ਹਨੇਰੀ ਵਿੱਚ ਵੀ ਚੱਲ ਰਿਹਾ ਸੀ ਇਹ ਦੇਖ ਕੇ ਬਾਦਸ਼ਾਹ ਬਹਿਲੋਲੋਦੀ ਬਾਬਾ ਜੀ ਕੋਲ ਆਇਆ ਤੇ ਜੰਗ ਜਿੱਤਣ ਦਾ ਵਰਦਾਨ ਮੰਗਿਆ ਤਾਂ ਬਾਬਾ ਜੀ ਨੇ ਬਾਦਸ਼ਾਹ ਨੂੰ ਜਿੱਤ ਦਾ ਵਰਦਾਨ ਦੇ ਦਿੱਤਾ ਸੀ ਅਤੇ ਬਾਦਸ਼ਾਹ ਦੀ ਜੰਗ ਦੇ ਵਿੱਚ ਜਿੱਤ ਹੋਈ ਤੇ ਵਾਪਸੀ ਤੇ ਬਾਦਸ਼ਾਹ ਨੇ ਬਾਬਾ ਜੀ ਨੂੰ ਆਪਣਾ ਮਹਿੰਗਾ ਘੋੜਾ ਭੇਟ ਕੀਤਾ ਬਾਬਾ ਜੀ ਨੇ ਉਹ ਕੋੜਾ ਆਪਣੇ ਕਿਸੇ ਸੇਵਕ ਨੂੰ ਅੱਗੇ ਦੇ ਦਿੱਤਾ ਇਸ ਗੱਲ ਦਾ ਪਤਾ ਜਦ ਬਾਦਸ਼ਾਹ ਨੂੰ ਲੱਗਿਆ ਤਾਂ ਉਸ ਨੇ ਇੱਥੇ ਪਹੁੰਚ ਕੇ ਬਾਬਾ ਜੀ ਨਾਲ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ ਕਿ ਤੁਸੀਂ ਮੇਰਾ ਮਹਿੰਗਾ ਕੋੜਾ ਪ੍ਰਵਾਨ ਨਹੀਂ ਕੀਤਾ ਇਸ ਕਰਕੇ ਅੱਗੇ ਦੇ ਦਿੱਤਾ ਹੈ ਬਾਬਾ ਜੀ ਦੇ ਇਸ਼ਾਰਾ ਕਰਨ ਤੇ ਜਦ ਬਾਦਸ਼ਾਹ ਨੇ ਪਛਾਹ ਮੁੜ ਕੇ ਦੇਖਿਆ ਪਿੱਛੇ ਉਸੇ نسل ਦੇ ਨੇਕਾਂ ਕੋੜੇ ਖੜੇ ਸਨ ਇਹ ਚਮਤਕਾਰ ਦੇਖ ਕੇ ਬਾਦਸ਼ਾਹ ਨੇ ਬਾਬਾ ਜੀ ਤੋਂ ਭੁੱਲ ਬਖਸ਼ਾਈ ਤੇ ਆਪਣੀ ਲੜਕੀ ਰਾਜਕੁਮਾਰੀ ਤਾਜ ਮਰਸਾ ਦਾ ਨਕਾਬ ਬਾਬਾ ਜੀ ਦੇ ਨਾਲ ਕੀਤਾ ਉਹਨਾਂ ਦੱਸਿਆ ਕਿ ਇਹ ਦੁਆਰਾ ਬਾਬਾ ਜੀ ਦੇ ਜਿਨ੍ਹਾਂ ਨੇ ਇੱਕੋ ਰਾਤ ਦੇ ਵਿੱਚ ਬਣਾਈਆਂ ਸਨ ਤੇ ਅੱਜ ਵੀ ਇਹ ਦੁਬਾਰਾ ਬਿਨਾਂ ਕਿਥੇ ਸਿਮੰਟਦਾਰੇ ਤੋਂ ਉਸੇ ਤਰ੍ਹਾਂ ਖੜੀਆਂ ਨੇ ਅਤੇ ਬਾਬਾ ਜੀ ਦੇ ਦਰਵਾਰ ਦੇ ਵਿੱਚ ਸੁੱਖੀ ਗਈ ਹਰ ਸੁਖਣਾ ਪੂਰੀ ਹੁੰਦੀ ਆ ਤੇ ਸ਼ਰਧਾਲੂ 13ਵੇਂ ਰੋਜੇ ਸਮੇਂ ਨੁਕਰੇ ਕੋੜੇ ਬਾਬਾ ਜੀ ਦੇ ਦਰਵਾਰ ਦੇ ਵਿੱਚ ਚੜਾਉਂਦੇ ਨੇ ਉਹਨਾਂ ਦੱਸਿਆ ਕਿ ਬਾਬਾ ਜੀ ਦੇ ਵਸਤਰ ਵਗੈਰਾ ਨਿਸ਼ਾਨੀਆਂ ਅੱਜ ਵੀ ਉਹਨਾਂ ਕੋਲ ਮੌਜੂਦ ਨੇ ਤੇ ਰਜਾਨਾ ਹੀ ਬਾਬਾ ਜੀ ਦੇ ਦਰਵਾਰ ਦੇ ਵਿੱਚ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਤੇ ਵੀਰਵਾਰ ਨੂੰ ਮੇਲੇ ਦੀ ਤਰ੍ਹਾਂ ਬਹੁਤ ਵੱਡਾ ਇਕੱਠ ਹੁੰਦਾ ਹੈ ਦੋਸਤੋ ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜਰੂਰ ਲਿਖਿਓ ਤੇ ਸੁਣੋ ਬਾਬਾ ਜੀ ਦੀ 17ਵੀਂ ਪੀੜੀ ਦਾ ਕੀ ਕਹਿਣਾ ਹੈ ਮੈਂ ਬਾਬਾ ਹਦਰੀ ਨਹਿਰੀ ਤੋਂ ਸੋਰੀ ਹਾਂ ਅਧਾਰਨਾ ਮੇਰਾ ਨਾਮ ਹੈ ਜਿਹੜੀ ਬਾਤ ਸ਼ੁਰੂ ਕਰ ਰਿਹਾ ਅਸਲੀ ਬਾਬਾ ਜੀ ਨਾਲ ਤੋਂ ਚਲੇ ਆ ਰਹੇ ਹਰੇ 22ਵੀਂ ਪੀੜੀ ਜੂੜੇ ਚਲੇ ਆ ਰਹੇ ਦਾ ਪਰਦਾ ਦਿੰਦਾ ਕਿ ਅਸਲੀ ਨਾ ਤੁਸ ਆ ਬਾਬਾ ਜੀ ਸਮਾਦ ਆ ਗਈ گھر والی <سؤال> ہے بادشاہ لڑکی ہے وہ ہی انہیں کے پوتے سماد ہے آ تین بابا جی لڑکیاں پوتر ہے آ چار ہے سیوادار سمایا آ چار داری بابا جی شکتی بنی گئی ایک رات رات نہ سیمنٹ نہ کارا کوئی چیز نہیں لگی بہت سکھ سکھا ہی پوری ہوتی ہے یہ آئے سے بابا جی کابل دو کابل تو ٹیم کا پرچار کرتے تھے اتنے بولیا گیا ਆ ਉਸ ਟਾਈਮ ਯਾਨੀ ਕਿ ਇੱਕ ਇੱਕ ਕੁਟਿਆ ਰੇਂਗੀ ਟਮੋਟੀ ਨੂੰ ਬਣਾਈ ਗਈ ਸੀ ਉਹਨਾਂ ਕੇ ਆਪਣੀ ਵਿਖਤ ਨਿਖਰਾਇਆ ਜੈ ਬੈਠੇ ਉਸਰ ਲੋਧੀ ਕਾਂ ਦਾ ਟਾਈਮ ਥਾ ਵਹ ਲੋਗੋ ਦੀ ਬਾਸਾ ਲੜਾਈ ਬਾਸਾ ਜਾ ਰਹਾ ਥਾ ਦਿੱਲੀ ਔਰ ਉਹਨਾਂ ਦੇ ਯਾਨੀ ਕਿ ਨੇਰੀ ਤੂਫਾਨ ਆਇਆ ਉਹਨਾਂ ਦੇ ਖੇਮੇ ਖੁਰ ਖੜੇ ਇਹਨਾਂ ਦੀ ਕੁਗਿਆ ਜਸਨਦੀਪਾ ਚਲਦਾ ਰਿਹਾ ਉਹ ਇਹਨਾਂ ਅੱਗੇ ਪ੍ਰਭਾਵਤ ਹੋਇਆ ਬਾਬਾ ਜੀ ਮੈਨੂੰ ਕਹ ਲੜਾਈ ਬਾਸਾ ਫਰੇ ਜਾ ਰਹੇ ਮੈਨੂੰ ਨਜ਼ਾਈ ਪਕੇ ਹੋਵੇ ਉਹ ਲੜਾਈ ਫਤੇ ਹੋਈ ਉਹਨੇ ਇਸ ਇਸ ਖੂਜੀ ਦੇ ਵਿੱਚ ਇਹਨਾਂ ਨੇ ਘੋੜਾ ਦਿੱਤਾ ਬਾਬਾ ਜੀ

ਕੋਈ ਕੋਈ ਆਪਣੇ ਵਿਆਹ ਦੀ ਸੁਖ ਲੈ ਕੇ ਆਉਂਦੇ ਆਇਆ ਹਾ ਹਾ ਸੁਖ ਕੋਈ ਇਹ ਕਹਿੰਦੇ ਕਿ ਆ ਜੰਦਾ ਕੀ ਇਹ ਕੰਤਾ ਸ਼ਕਤੀ ਵਾਲੇ ਘਰਾਰ ਦੇ ਵਿੱਚ ਆ ਆ ਆ ਇਹ ਸਵੇਰਾ ਹੋ ਗਿਆ ਸਾਹਿਬ ਵਗੈਰਾ ਨੇ ਬਣਾਈਆਂ ਹਾਂਜੀ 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 ਜਿੰਨਾ ਬਣਾਈਆਂ ਜਦੋਂ ਸਵੇਰਾ ਹੋ ਗਿਆ ਕਿੱਥੇ ਕੋਈ ਪੁਰਾਣੇ ਜਮਾਨੇ ਤਕਰੀਰ ਚਲਾਉਂਦੇ ਨੇ ਕੁੜੀਆਂ ਅੱਛਾ ਇਹ ਜਿੰਨੇ ਲੱਗੀ ਰਹੀਆਂ ਫਿਰ ਸੂਹਾ ਹੋ ਗਈਆਂ ਉੱਥੇ ਕੰਮ ਰੁਕ ਗਿਆ ਨਹੀਂ ਕਰ ਕੰਮ ਨਹੀਂ ਗਿਆ ਤਕਰੀਰ ਮੰਨ ਤੇ ਹੁਣ ਜਿਹੜਾ ਮੇਲਾ ਹੋਣਾ ਕਰਨਾ ਇਹ ਹਾੜ ਤੋਂ ਤਾਂ ਟੱਪ ਗਿਆ ਕੋਈ ਨਿਕਲ ਨਿਕਲ ਗਈ ਨਿਕਲੇ ਜਿਹੜੇ ਦੇ ਵੀ ਲੱਗਾ ਹਾੜ ਦੇ ਵੀ ਲੱਗਾ ਅੱਕੇ ਜਿਹੜੇ ਤਾਂ ਰਾਕੇ ਹੁੰਦੇ ਉਹ ਵੀ ਲੱਗਾ ਵਸਾਖ ਰਿਹਾ ਹੁਣ ਆ ਸੂਰ ਮਰਾਤੇ ਲੱਗਣਗੇ ਹਾਂ ਇਸ ਦਾ ਹਰ ਵੀਰ ਵਾਰੀ ਇਹ ਦੇਖਿਆ ਹਰ ਵੀਰ ਵਾਰੀ ਚੰਨੇ ਵੀ ਵਾਰ ਜ਼ਿਆਦਾ ਹੁੰਦਾ ਨੇਰ ਦੇ ਵੀ ਬਸ ਥੋੜਾ ਘੱਟ ਹੁੰਦੇ ਜਰਾ ਲੱਗਦਾ ਹਰ ਵੀਰ ਵਾਰੀ ਕੋਈ ਕਹਿੰਦੀ ਪੀੜੀ ਚੱਲ ਰਹੀ ਹੈ ਜੀ ਉਸ 7ਵੀਂ 7ਵੀਂ ਜੀ ਜਿਹੜੇ ਸਵੇਖ ਜਿਹੜੇ ਆਪਣੀ ਰਾਣੀ ਸੀਗੇ ਇੱਥੇ ਇਹ ਇਹਨਾਂ ਦੀ ਹੀ ਔਲਾਦ ਥੇ ਨੇ ਬਾਬਾ ਜੀ ਉਹ ਥੇ ਲੜਕੇ ਦੀ ਔਲਾਦ ਇੱਕ ਦੀ ਔਲਾਦ ਤਾਂ ਸਾਢੇ ਤੇ ਗਈ ਸੀ ਦੇਖ ਦਾ ਮਤਲਬ ਤਾਂ ਥਾ ਰਾਜ ਗੱਦੀ ਉਹ ਨਵਾਬ ਖਾਨਦਾਨ ਚਲੇਗੀ ਤੇ ਇਹ ਮੈਨੇ ਤਲਵਾਰ ਚਰਾਵਾ ਤੇ ਜਮੈਨੇ ਉਹ ਸਾਨੂੰ ਆ ਕੇ ਦਿੱਤੇ ਬਾਬੇ ਅੱਛਾ ਜੀ ਤੇ ਇਹ ਤਲਵਾਰ ਰਾਜ ਗੱਦੀ ਉਹ ਨਵਾਬ ਖਾਨਦਾਨ ਚਲੇਗੀ ਜਿਹੜੇ ਆਗੇ ਸਨ ਅਸੀਂ ਅਸੀਂ ਵੀ ਇੱਥੇ ਦਾ ਬਾਬੇ ਕਰਾਵਾ ਉਹਨਾਂ ਦੀ ਅਸਲ ਖਤਮ ਹੋ ਗਈ ਨਵਾਬ ਖਾਨਦਾਨ ਖਤਮ ਹੋ ਗਏ ਸਾਡੀ ਕੀ ਰਹੇਗੀ ਨਾਲ ਇਹ ਜੋ ਪ੍ਰੋਪਰਟੀਆਂ ਦੇ ਰਾਜੇ ਬਹਿਲੋ ਨਤੀ ਨਿਯੋਜਨਾ ਦੁਆਰਾ ਇਸਤਾ ਕੀਤਾ ਗਿਆ ਇਹਨੂੰ ਰਾਜਪਾਦ ਵੀ ਦਿੱਤਾ ਗਿਆ ਸੀ ਹਾਂ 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 ਜਮੀਨ ਜ਼ਿਆਦਾਤ ਬਹੁਤ ਅੱਤੇ ਜੇ ਕਈ ਕਈ ਪਿੰਡ ਦੱਤੇ ਤੇ ਕਈ ਦੱਤੇ ਦੀ ਮਰਬਾਦਤ ਤੇ ਆਈ ਅੱਛਾ ਪਰ ਇਹਨਾਂ ਦੇ ਰਾਜਪਾਦ ਕੀਤਾ ਨਹੀਂ ਹੈਗਾ ਕਹਿੰਦੇ ਸਾਰਾ ਕਿਸੇ ਮੰਦਰ ਦੀ ਬੋਲ ਇਕੱਡਾ ਕੋਕਲ ਨੂੰ ਹਾਰ ਗਿਆ ਯਾਰ ਕੀ ਕਰਨਾ ਅੱਜ ਇਹਨਾਂ ਦੇ ਜਿਹੜੇ ਮਾਪਸੀਓ ਕਰਦੇ ਰਹੇ ਰਾਜ ਹਾਂਜੀ ਹਾਂਜੀ ਹਾਂ ਜੋ ਵੀ ਸਫਲ ਹੋ ਗਈ ਅੱਛਾ ਸਫਲ ਅੱਛਾ ਇਹ ਕੋਲੇ ਦੇ ਰਾਜ ਜਿਹੜੇ ਹਨ ਜੀ ਹੋਰ ਮੁਕਰੇ ਕੋਲੇ ਜਾਂਦੇ ਆ ਹਾਂ ਉਹ ਜਵਾ ਬਾਬਾ ਜੀ ਦਾ ਜਨਮ ਦੇ ਦਿਨ ਹੁੰਦਾ ਹੈ। ਅੱਛਾ ਜੀ। ਹਾਂ ਉਹ ਰੋਜ਼ ਰੋਜ਼ਿਆ ਨੇ ਮਹੀਨੇ ਜੀ ਹੁੰਦੇ ਵੀ ਰਮਜ਼ਾਨ ਤੇ ਤੇਰ ਤੇਰਾਂ ਮਹੀਨਾ ਦੰਦਾ ਹੁੰਦਾ। ਕੋਈ ਨਿਸ਼ਾਨੀਆਂ ਕਹਿੰਦੇ ਪਈਆਂ ਨੂੰ ਨਾ ਬੜੀ ਗੱਸਤੋ ਜੀ। ਬਾਤ ਤਾਂ ਹਾਂ ਹੈ ਜੀ। ਅਰੇ ਤਾਂ ਅਜੀ। ਉਹ ਕਦੋਂ ਦਿਖਾਈ ਜਾਂਦੇ ਜੀ? ਉਹ ਤੇ ਇਹ ਮੈਨੂੰ ਜੀ ਦਿਖਾਉਣੀ। ਤੇਰੇ ਨੂੰ ਬੱਚਾ। ਅਰੀ ਸਾਥ ਤੋਂ ਲਈ। ਹਾਂ ਜੀ ਹਾਂ। ਕੋਈ ਵੀ ਜੇ ਸਰ। ਉਹ ਵੀ ਆ ਕੇ ਪਾਸੇ। ਹਾਂ ਉਹ ਪੌਲੀਆ ਨਾਲ ਲਗਾਉਂਦੇ ਜੀ ਬੇਨਕੇ ਦੇ ਬੱਜੇ ਤੋਂ ਆਪਾਂ ਕਰਦੇ ਆ ਨਾ ਬਾਬੇ ਦਾ ਇੰਟਰ ਹੁੰਦੀ। ਉੱਥੇ ਉੱਥੇ ਲਗਾਉਂਦੇ।